ਸਤਿ ਸ਼੍ਰੀ ਅਕਾਲ ਜੀ, ਮੈਂ ਹਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਹੁਣ ਰੁਖ ਕੀਤਾ ਹੈ ਪੰਜਾਬ ਹਰਿਆਣਾ ਹਾਈ ਕੋਰਟ ਦਾ, ਕਿਉਂਕਿ ਉਹਨਾਂ ਵੱਲੋਂ ਜਿਹੜਾ ਪਿੱਛੇ ਕੁ ਡਾਕਟਰ ਦਲਜੀਤ ਚੀਮਾ ਵੱਲੋਂ ਇੱਕ ਭੜਕਾਊ ਬਿਆਨ ਨਿਕਲ ਕੇ ਆਇਆ ਕਿ ਅਸੀਂ ਐਸਜੀਪੀਸੀ ਜੋ ਗੁਰਦੁਆਰਾ ਪ੍ਰਬੰਧਕ ਹੈ, ਜੇ ਗੱਲ ਕਰੀਏ ਤਾਂ ਮੁੱਖ ਦਫ਼ਤਰ ਨੇ, ਤੇ ਦੂਸਰੇ ਪਾਸੇ ਗੱਲ ਕਰੀਏ ਕਿ ਅਸੀਂ ਆਪਣਾ ਚੋਣ ਨਿਸ਼ਾਨ ਤੱਕੜੀ ਨਹੀਂ ਦੇਵਾਂਗੇ, ਲੇਕਿਨ ਉਹਦੇ ਉੱਤੇ ਕਾਫੀ ਵੱਡੀ ਬਿਆਨਬਾਜ਼ੀ ਨਿਕਲ ਕੇ ਆਈ। ਜਿਹੜੇ ਨਵੇਂ ਬਣੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਜੋ ਸ਼੍ਰੀ ਦਮਦਮਾ ਸਾਹਿਬ ਦੇ ਗਿਆਨੀ ਹਰਪ੍ਰੀਤ ਸਿੰਘ ਜੀ ਦਾ, ਕਿ ਅਸੀਂ ਆਪਣਾ ਹੱਕ ਲੈਣਾ ਜਾਣਦੇ ਹਾਂ, ਸਾਨੂੰ ਵਿਧੀ ਵਿਧਾਨ ਸਾਰੇ ਪਤਾ ਨੇ, ਲੇਕਿਨ ਉਹਦੇ ਚੱਲਦਿਆਂ ਹੀ ਕਾਫੀ ਜਿਹੜੀ ਹੈ ਸ਼ਬਦੀ ਹਮਲੇ ਵੀ ਕੀਤੇ ਗਏ ਇੱਕ ਦੂਸਰੇ ਉੱਪਰ, ਜਿੱਥੇ ਵਾਰ-ਵਾਰ ਹਰਪ੍ਰੀਤ ਸਿੰਘ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਵੀ ਕਿਹਾ ਗਿਆ ਕਿ ਜਿਹੜੇ ਜਿਹੜੇ ਬਾਦਲ ਪਰਿਵਾਰ ਨੇ ਜਿਨ੍ਹਾਂ ਚੀਜ਼ਾਂ ਦੇ ਉੱਤੇ ਹੱਕ ਜਮਾਏ ਹੋਏ ਨੇ, ਉਹਨਾਂ ਹੱਕਾਂ ਦੇ ਉੱਤੇ ਸਾਨੂੰ ਜਿਹੜੀ ਹੈ ਆਪਣੀ ਜੋ ਹੈ ਉਹ ਹੱਕ ਸਾਨੂੰ ਵਾਪਸ ਲੈਣੇ ਆਉਂਦੇ ਨੇ। ਜੇਕਰ ਅਸੀਂ ਇਹ ਪੰਥਕ ਦੇ ਨਾਲ ਜੁੜ ਕੇ ਨਹੀਂ ਰਹਿ ਸਕੇ, ਪੰਥ ਦੇ ਨਾਲ ਕੰਮ ਨਹੀਂ ਕਰ ਸਕੇ, ਤਾਂ ਹੁਣ ਅਸੀਂ ਉਹਨਾਂ ਹੱਕਾਂ ਨੂੰ ਲੈਣਾ ਵੀ ਜਾਣਦੇ ਹਾਂ। ਤਾਂ ਇਹਦੇ ਉੱਤੇ ਇੱਕ Charanjit Singh Brar ਦਾ ਇੱਕ ਵੱਡਾ ਜੋ ਹੈ ਬਿਆਨ ਨਿਕਲ ਕੇ ਆਇਆ, ਤੁਹਾਨੂੰ ਪਹਿਲਾਂ ਉਹ ਬਿਆਨ ਸੁਣਾ ਦਿੰਦੇ ਹਾਂ।
ਨਿਸ਼ਾਨ ਵੀ ਲਵਾਂਗੇ, ਦਫ਼ਤਰ ਵੀ ਲਵਾਂਗੇ, ਪਰ ਸਾਨੂੰ ਕਾਹਲੀ ਨਹੀਂ। ਪਹਿਲਾਂ ਅਸੀਂ ਪੰਥ ਤੋਂ ਪ੍ਰਵਾਨਤਾ ਲਵਾਂਗੇ। ਜੇ ਪੰਥ ਨੇ ਪ੍ਰਵਾਨਤਾ ਦਿੱਤੀ ਤੇ ਇਲੈਕਸ਼ਨ ਕਮਿਸ਼ਨ ਤੋਂ ਕੋਲੋਂ ਜਿਹੜਾ ਚੋਣ ਨਿਸ਼ਾਨ ਤੇ ਦਫ਼ਤਰ ਹੈ ਖੁਦ ਬ ਖੁਦ ਆ ਜਾਊਗਾ। ਮੈਂ ਹੁਣ ਵੀ ਇਹੀ ਬੇਨਤੀ ਕਰਦਾ, ਇਹ ਵੱਖਰੀ ਗੱਲ ਹੈ ਕਿ ਇਹਨਾਂ ਦੇ ਲੀਡਰ ਜਿਹੜੇ ਆ ਕਹਿੰਦੇ ਆ ਕਬਜ਼ਾ ਧਾਰੀ ਫਲਾਨਾ ਧਮਕਾ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਨਾ ਤਾਂ ਅਸੀਂ ਡਾਂਗ ਸੋਟੇ ਨਾਲ ਕਬਜ਼ਾ ਲੈਣ ਆਈਏ ਤੇ ਨਾ ਅਸੀਂ ਕੋਈ ਚੋਣ ਨਿਸ਼ਾਨ ਤੁਹਾਥੋਂ ਖੋਹਣ ਆਈਏ। ਨਾ ਤਾਂ ਭਾਈ ਅੰਮ੍ਰਿਤਪਾਲ ਕੋਲੇ ਚੋਣ ਨਿਸ਼ਾਨ ਸੀ, ਨਾ ਭਾਈ ਸਰਬਜੀਤ ਸਿੰਘ ਕੋਲੇ ਕੋਈ ਦਫ਼ਤਰ ਸੀਗਾ। ਜਦੋਂ ਪੰਥ ਜਿਤਾਉਂਦਾ ਨਾ, ਉਦੋਂ ਐਂ ਜਿਤਾ ਦਿੰਦਾ। ਇਸ ਕਰਕੇ ਤੁਹਾਨੂੰ ਖੁੱਲ੍ਹਾ ਚੈਲੰਜ ਹੈ, ਜੇ ਤੁਹਾਨੂੰ ਲੋਕਾਂ ਤੇ ਭਰੋਸਾ ਹੈ, ਜੇ ਤੁਹਾਨੂੰ ਲੋਕਾਂ ਦੇ ਵਿੱਚ ਵਿਸ਼ਵਾਸ ਹੈ, ਤੇ ਜੇ ਤੁਸੀਂ ਸਮਝਦੇ ਹੋ ਵੀ ਸਾਡੇ ਕੋਲ ਚੋਣ ਨਿਸ਼ਾਨ ਤੇ ਦਫ਼ਤਰ ਤੇ ਤਿੰਨ ਚਾਰ ਚੈਨਲ ਹੈਗੇ ਤੇ ਤੁਹਾਡੇ ਕੋਲ ਪੈਸਾ ਹੈਗਾ, ਤਾਂ ਲੋਕਾਂ ਦੀ ਕਚਹਿਰੀ 'ਚ ਚੱਲੀਏ ਨਾ, ਸਟੇ ਵਾਪਸ ਲਓ। ਤੇ ਜੇ ਤੁਹਾਨੂੰ ਮੰਨ ਲਿਆ ਤੇ ਆਪੇ ਨੰਗੇ ਪੈਰੀ ਸਾਡੇ ਵਰਗੇ ਤੁਹਾਡੇ ਮਗਰ ਹੋ ਲੈਣਗੇ, ਤੇ ਜੇ ਸਾਨੂੰ ਮੰਨ ਲਿਆ ਤੇ ਫਿਰ ਤੁਸੀਂ ਸਾਡੇ ਮਗਰ ਆ ਜਾਓ। ਅਸੀਂ ਕੋਈ ਖੋਹਣ ਨਹੀਂ ਆਉਣਾਗਾ। ਹਾਂ, ਉਹਨਾਂ ਨੇ ਕਿਹਾ ਕੇਸ ਕਰਾਂਗੇ, ਉਹ welcome ਹੈ, ਜੇ ਕਰਦੇ ਆ ਤਾਂ ਕੋਈ ਨਾ, ਅਸੀਂ ਝੱਲ ਲਾਂਗੇ। ਡਾਕਟਰ ਚੀਮਾ ਨੂੰ ਵੀ ਤੁਸੀਂ ਆਪਣਾ ਥੋੜਾ ਜਿਹਾ ਠੰਡੇ ਹੋ ਜਾਓ, ਬਾਕੀ ਲੀਡਰਸ਼ਿਪ ਨੂੰ ਵੀ ਕਹਿਣਾ ਤੁਸੀਂ ਆਪਣੀ ਲਕੀਰ ਲੰਮੀ ਖਿੱਚੋ, ਅਸੀਂ ਆਪਣੀ ਖਿੱਚਦੇ, ਜਿਹਨੂੰ ਪੰਥ ਮੰਨ ਲੂਗਾ ਚੰਗੀ ਗੱਲ ਹੈ। ਸਟੇ ਵਾਪਸ ਲਓ, ਆਪਾਂ ਪੰਥ ਕੋਲੇ ਚੱਲੀਏ, ਜਿਹਨੂੰ ਪੰਥ ਮੰਨ ਲੂਗਾ ਉਹਦੇ ਕੋਲੇ ਨਿਸ਼ਾਨ ਆ ਜਾਣਗੇ, ਉਹਦੇ ਕੋਲੇ ਦਫ਼ਤਰ ਆ ਜਾਣਗੇ। ਮੇਰਾ ਕੋਈ ਉਹਨਾਂ ਚ ਤੂੰ ਤੂੰ ਮੈਂ ਮੈਂ ਕਰਨ ਵਾਲਾ ਜਿਹੜਾ ਸੀਗਾ, ਉਹ ਕੋਈ ਇੰਟਰਵਿਊ ਦੇਣ ਦਾ ਮਤਲਬ ਨਹੀਂ ਹੈ। ਮੈਂ ਤੁਹਾਨੂੰ ਬੇਨਤੀ ਕਰਦਾ ਪਹਿਲੀ ਗੱਲ ਤਾਂ। ਦੂਜੀ ਦੂਜੀ ਮੇਰੀ ਗੱਲ ਹੈ ਕਿ ਮੰਨ ਲਓ ਕਿ ਪੰਜ ਮੈਂਬਰੀ ਭਰਤੀ ਕਮੇਟੀ ਕਰੀ ਕਰਤੀ ਤੇ ਤੁਸੀਂ ਕਿਹਾ ਵੀ ਬਹੁਤ ਵਧੀਆ ਰਿਸਪੌਂਸ ਮਿਲਿਆ, ਫਿਰ ਉਹ ਤੋਂ ਬਾਅਦ ਕਿੱਥੇ ਜਾਂਦੇ ਜੀ? ਭਰਤੀ ਕਰਨ ਤੋਂ ਬਾਅਦ ਚੋਣ ਕਰਨੀ ਸੀ ਕਿ ਨਹੀਂ ਕਰਨੀ ਸੀ? ਤੁਸੀਂ ਦੱਸੋ ਨਾ ਵੀ ਅਸੀਂ ਹੋਰ ਕੀ ਕਰਨਾ ਸੀ? ਭਰਤੀ ਕਰਨੀ ਸੀ ਤੇ ਚੋਣ ਕਰਨੀ ਸੀ, ਕਿਉਂਕਿ ਹੁਕਮਨਾਮੇ 'ਚ ਸੀ ਵੀ ਪ੍ਰਧਾਨ ਤੇ ਬਾਕੀ ਅਹੁਦੇਦਾਰਾਂ ਦੀ ਚੋਣ ਕਰੋ, ਤੇ ਅਸੀਂ ਉਹ ਕਰ ਲਈ। ਅਸੀਂ ਗਲਤ ਕਿਵੇਂ ਹੋ ਗਏ?
ਇਹ ਸੀਗੇ ਚਰਨਜੀਤ ਸਿੰਘ ਬਰਾੜ, ਜਿਹੜੇ ਇਹ ਕਹਿੰਦੇ ਸਾਹਮਣੇ ਆ ਰਹੇ ਨੇ ਕਿ ਅਸੀਂ ਕੋਈ ਧੱਕਾ ਨਹੀਂ ਕਰ ਰਹੇ ਹਾਂ, ਅਸੀਂ ਜਿਹੜੇ ਹਾਂ ਆਪਣੇ ਹੀ ਹੁਕਮਨਾਮਿਆਂ ਦੇ ਉੱਤੇ ਚੱਲੇ ਹੋਏ ਹਾਂ। ਜੇਕਰ ਸਾਨੂੰ ਇਹ ਪੰਥ ਨੇ ਦਿੱਤਾ ਹੋਇਆ ਚੋਣ ਹੈ, ਇਹ ਸਾਨੂੰ ਚੋਣਾਂ ਦੀ ਕੋਈ ਜ਼ਰੂਰਤ ਨਹੀਂ ਹੈਗੀ ਕਿ ਜੇਕਰ ਸੁਖਬੀਰ ਸਿੰਘ ਬਾਦਲ ਨੂੰ ਇਹ ਲੱਗ ਰਿਹਾ ਕਿ ਤੱਕੜੀ ਦੇ ਨਿਸ਼ਾਨ ਨਾਲ ਜਿੱਤਿਆ ਜਾ ਸਕਦਾ ਹੈ, ਜੇਕਰ ਗੱਲ ਕਰੀਏ ਕਿ ਇਹ ਚੈਨਲਾਂ ਦੇ ਆਧਾਰ ਤੇ ਜਿੱਤਿਆ ਸਕਦਾ, ਅਜਿਹਾ ਨਹੀਂ ਹੈ। ਉਹ ਵੀ ਲਵਾਂਗੇ, ਲੇਕਿਨ ਸਬਰ ਨਾਲ, ਸੰਤੋਖ ਨਾਲ। ਸਾਨੂੰ ਪੰਥ ਨੇ ਬਣਾਇਆ ਹੈ, ਅਸੀਂ ਜੋ ਹੈ ਸੱਤ ਮੈਂਬਰੀ ਕਮੇਟੀ ਦੇ ਨਾਲ ਜੋ ਹੱਥ ਨਾਲ ਹੱਥ ਮਿਲਾ ਕੇ ਚੱਲੇ ਹਾਂ, ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਤੋਂ ਚੱਲੇ ਹਾਂ। ਅਸੀਂ ਕੋਈ ਧੱਕਾ ਮੁੱਕੀ ਕਰਨ ਨਹੀਂ ਆਏ, ਅਸੀਂ ਕੋਈ ਲੜਾਈ ਝਗੜਾ ਨਹੀਂ ਕਰਨ ਆਏ, ਅਸੀਂ ਜਿਹੜਾ ਹੈ ਆਪਣੇ ਵਿਚਾਰ ਰੱਖਣ ਆਏ ਆ। ਜੇਕਰ ਲੋਕ ਸਾਨੂੰ ਸਮਝਦੇ ਨੇ, ਅਸੀਂ ਲੋਕਾਂ ਨੂੰ ਸਮਝਾਂਗੇ ਤਾਂ ਵੋਟਾਂ ਸਾਨੂੰ ਆਪਣੇ ਆਪ ਹੀ ਪੈਣਗੀਆਂ। ਲੇਕਿਨ ਅਸੀਂ ਵੋਟਾਂ ਨਾਲੋਂ ਪੰਥ ਨੂੰ ਜ਼ਿਆਦਾ ਜੋੜ ਰਹੇ ਹਾਂ, ਪੰਥ ਦੇ ਲੋਕਾਂ ਨੂੰ ਜ਼ਿਆਦਾ ਜੋੜ ਰਹੇ ਹਾਂ। ਸੁਖਬੀਰ ਸਿੰਘ ਬਾਦਲ ਵੱਲੋਂ ਹਾਲੇ ਹਾਲਾ ਹਾਲਾ ਨਹੀਂ ਕਰ ਰਹੇ ਹੈਗੇ, ਚਾਹੇ ਸੁਖਬੀਰ ਸਿੰਘ ਬਾਦਲ ਵੱਲੋਂ ਜਾਂ ਦਲਜੀਤ ਚੀਮਾ ਵੱਲੋਂ ਜਿਹੜੇ ਭੜਕਾਊ ਜਿਹੜੇ ਸਾਹਮਣੇ ਆ ਰਹੇ ਨੇ, ਜਿਹੜੇ ਉਹ ਸ਼ਬਦ ਵਰਤ ਰਹੇ ਨੇ, ਅਸੀਂ ਉਹਨਾਂ ਸ਼ਬਦਾਂ ਦੀ ਵਰਤੋਂ ਨਹੀਂ ਕਰਦੇ। ਅਸੀਂ ਜਿਹੜੇ ਪੰਥ ਨੂੰ ਜੋੜਨ ਵਾਸਤੇ ਆਏ ਆ, ਸਾਡੀ ਪੰਜ ਮੈਂਬਰੀ ਕਮੇਟੀ ਨੇ ਜਿਹੜਾ ਨਵਾਂ ਪ੍ਰਧਾਨ ਬਣਾਇਆ ਹੈ, ਅਸੀਂ ਉਹਨਾਂ ਦੇ ਨਾਲ ਖੜੇ ਹਾਂ, ਲੇਕਿਨ ਇਹੋ ਜਿਹੇ ਭੜਕਾਊ ਗੱਲਾਂ ਜਿਹੜੀਆਂ ਨੇ ਸੁਖਬੀਰ ਸਿੰਘ ਬਾਦਲ ਉਹ ਕਰਨੀਆਂ ਬੰਦ ਕਰ ਦੇਣ। ਧੰਨਵਾਦ।